ਹਾਂਜੀ ਕੀ ਹਾਲ ਚਾਲ ਜਾਨ ਲਈ ਦੀ ਸਾਰਿਆਂ ਦੇ ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਉਹ ਪੰਜਾਬ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਇੱਕ ਸੂਝਵਾਨ ਲਿਖਾਰੀ ਤੇ ਦਮਦਾਰ ਆਵਾਜ਼ ਦੇ ਮਾਲਕ ਪੰਜਾਬੀ ਗਾਇਕ ਅਰਜੰਟੀ ਲੋਹਦੀ ਜਿਨ੍ਹਾਂ ਦੀ ਨਵੀਂ ਆਈ ਪਤੰਦਰ ਐਲਬਮ ਨੇ ਮਿਊਜ਼ਿਕ ਇੰਡਸਟਰੀ 'ਚ ਹਨੇਰੀ ਲਿਆ ਰੱਖੀ ਹੈ ਵੈਸੇ ਦਾ ਇਸ ਐਲਬਮ ਦੇ ਸਾਰੇ ਹੀ ਗੀਤ ਵਧੀਆ ਨੇ ਪਰ ਇੱਕ ਗੀਤ ਜੋ ਚਾਰੇ ਪਾਸੇ ਸੁਣਨ ਨੂੰ ਮਿਲ ਰਿਹਾ ਹੈ ਸੜਕਾਂ ਤੇ ਐ ਫਿਰਦੇ ਜਿਉਂ ਪਿਓ ਦਾ ਰਾਜ ਹੁੰਦਾ ਟਰੈਕਟਰਾਂ ਤੇ ਕਾਰਾਂ ਤੇ DJ ਤੇ ਹਰ ਪਾਸੇ ਇਸ ਗਾਣੇ ਨੇ ਧੂੜ ਪੱਟ ਰੱਖੀ ਹੈ Instagram ਖੋਲੋ ਤਾਂ ਹਰੇਕ ਤੀਜੀ ਚੌਥੀ ਰੀਲਿਸ ਗਾਣੇ ਦੇ ਬਣੀ ਦਿਖੇਗੀ ਮਤਲਬ ਕੁੱਲ ਮਿਲਾ ਕੇ ਗਾਣਾ ਸੁਪਰ ਡੋਪਰ ਹਿੱਟ ਹੋ ਚੁੱਕਾ ਹੈ ਅੱਜ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਅਰਜੰਟੀ ਲੋ ਦੇ ਪਰਿਵਾਰ ਬਾਰੇ ਉਹਨਾਂ ਦੇ ਮਿਊਜ਼ਿਕ ਕੈਰੀਅਰ ਬਾਰੇ ਤੇ ਨਾਲ ਹੀ ਉਹਨਾਂ ਦੀ ਪਰਸਨਲ ਲਾਈਫ ਬਾਰੇ ਵੀ ਗੱਲਬਾਤ ਕਰਾਂਗੇ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube ਚੈਨਲ ਉਹ ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸੋ ਹੁਣ ਕਰਦੇ ਆਂ ਵੀਡੀਓ ਸ਼ੁਰੂ ਸੋ ਸਭ ਤੋਂ ਪਹਿਲਾਂ ਇਹਨਾਂ ਦਾ ਜਨਮ 14 ਦਸੰਬਰ 1995 ਨੂੰ ਜ਼ਿਲ੍ਹਾ ਬਰਨਾਲਾ ਦੇ ਪਿੰਡ ਭਦੌੜ ਵਿੱਚ ਹੋਇਆ ਉਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਵਿੱਚ ਮਾਤਾ-ਪਿਤਾ ਤੋਂ ਬਿਨਾਂ ਇਹਨਾਂ ਦੀ ਇੱਕ ਛੋਟੀ ਭੈਣ ਵੀ ਹੈ ਜਿਨ੍ਹਾਂ ਦੇ ਇਹ ਇੱਕੋ ਇੱਕ ਭਰਾ ਨੇ ਜੇ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਅਰਜੰਟ ਢੀਲੋ ਸ਼ਰੂ ਤੋਂ ਹੀ ਪੜ੍ਹਾਈ ਦੇ ਵਿੱਚ ਹੁਸ਼ਿਆਰ ਰਹੇ ਇਹਨਾਂ ਨੇ ਆਪਣੇ ਪਿੰਡ ਦੀ ਇੱਕ ਅਕੈਡਮੀ ਰਾਹੀਂ 10ਵੀਂ ਤੱਕ ਦੀ ਪੜ੍ਹਾਈ ਪੂਰੀ ਕੀਤੀ ਇਸ ਤੋਂ ਬਾਅਦ ਇਹਨਾਂ ਨੇ ਪਿੰਡ ਰਾਹੋ ਦੀ ਕਿਰਪਾਲ ਸਾਗਰ ਅਕੈਡਮੀ ਤੋਂ ਪਲੱਸ 2 ਮੈਡੀਕਲ ਦੇ ਵਿੱਚ ਕੀਤੀ ਇਹਨਾਂ ਨੇ ਮਿਊਜ਼ਿਕ ਦੀ ਮਾਸਟਰ ਡਿਗਰੀ ਕੀਤੀ ਹੋਈ ਹੈ ਤੇ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿਵੇਂ ਮਿਊਜ਼ਿਕ ਦੇ ਵਿੱਚ ਪੀ ਐਚ ਡੀ ਵੀ ਕੰਪਲੀਟ ਕਰਾਂਗਾ ਸਕੂਲ ਦੇ ਦਿਨਾਂ ਤੋਂ ਹੀ ਅਰਜੰਟ ਅਰਜੰਟਿਲੋ ਨੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ ਸੀ। ਉਹ ਸਕੂਲ ਦੇ ਵਿੱਚ ਹੋਣ ਵਾਲੇ ਹਰ ਪ੍ਰੋਗਰਾਮ ਦੇ ਵਿੱਚ ਗੀਤ ਗਾਉਣ ਲਈ ਤਿਆਰਬਰ ਤਿਆਰ ਰਹਿੰਦੇ ਸੀ। ਕਾਲਜ ਟਾਈਮ ਉਹਨਾਂ ਨੇ ਯੂਥ ਫੈਸਟੀਵਲ ਦੇ ਵਿੱਚ ਆਪਣੀ ਗਾਇਕੀ ਦੇ ਪੂਰੇ ਜੋਹਰ ਦਿਖਾਏ। 10ਵੀਂ ਕਲਾਸ ਤੋਂ ਹੀ ਅਰਜੰਟਿਲੋ ਨੇ ਆਪਣੀ ਕਲਮ ਰਾਹੀਂ ਆਪ ਗੀਤ ਲਿਖਣੇ ਸ਼ੁਰੂ ਕਰ ਦਿੱਤੇ। ਉਹਨਾਂ ਦੀ ਪੜ੍ਹਾਈ ਨੂੰ ਦੇਖਦੇ ਹੋਏ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹ ਕਿੰਨੇ ਸੋਜਵਾਨ ਤਜਰਬੇਕਾਰ ਤੇ ਉੱਚ ਕੋਟੀ ਦੇ ਲਿਖਾਰੀ ਨੇ। ਅਰਜੰਟਿਲੋ ਨੂੰ ਕਿਤਾਬਾਂ ਪੜ੍ਹਨ ਦਾ ਵੀ ਬਹੁਤ ਸ਼ੌਂਕ ਹੈ। ਤੁਹਾਨੂੰ ਦੱਸ ਦਈਏ ਕਿ ਅਰਜੰਟਿਲੋ ਦੇ ਪਰਿਵਾਰ ਵਿੱਚੋਂ ਕੋਈ ਵੀ ਮੈਂਬਰ ਪਹਿਲਾਂ ਗ ਉਹਨਾਂ ਦੇ ਮਾਤਾ ਪਿਤਾ ਕਿਤਾਬਾਂ ਪੜਨ ਦੇ ਸ਼ੌਕੀਨ ਜ਼ਰੂਰ ਨੇ ਸ਼ਾਇਦ ਉਹਨਾਂ ਕੋਲੋਂ ਹੀ ਅਰਜੰਟੀਲੋ ਨੇ ਵੀ ਕਿਤਾਬਾਂ ਪੜਨ ਦਾ ਸ਼ੌਂਕ ਪਿਆ ਸੋਸ਼ਲ ਮੀਡੀਆ ਉੱਤੇ ਜਦੋਂ ਉਹ ਕੋਈ ਵੀਡੀਓ ਪਾਉਂਦੇ ਨੇ ਤਾਂ ਉੱਥੇ ਵੀ ਤੁਸੀਂ ਉਹਨਾਂ ਦੇ ਪਿੱਛੇ ਦੇ ਆਲੇ-ਦੁਆਲੇ ਕਿਤਾਬਾਂ ਹੀ ਕਿਤਾਬਾਂ ਦੇਖ ਸਕਦੇ ਹੋ ਜੋ ਯਾਰ ਦੋਸਤ ਕਾਲਜ ਟਾਈਮ ਚ ਅਰਜੰਟੀਲੋ ਦੇ ਗੀਤ ਸੁਣ ਸੁਣ ਕੇ ਵਾਹ ਵਾਹ ਕਰਦੇ ਸੀ ਉਹਨਾਂ ਯਾਰਾਂ ਦੋਸਤਾਂ ਨੇ ਅਰਜੰਟੀਲੋ ਦਾ ਗਾਇਕ ਬਣਨ ਤੋਂ ਪਹਿਲਾਂ ਬਹੁਤ ਸਾਥ ਦਿੱਤਾ ਤੇ ਹੁਣ ਵੀ ਉਹ ਯਾਰ ਬਾਈ ਦੇ ਨਾਲ ਖੜੇ ਨੇ ਉਹਨਾਂ ਦੇ ਨਾਲ ਚ ਅਰਜੰਟੀਲੋ ਦਾ ਉਹਨਾਂ ਦੇ ਯਾਰਾਂ ਦੋਸਤਾਂ ਨਾਲ ਇੱਕ ਲਾਈਵ ਵੀਡੀਓ Song ਕਾਫੀ ਨੇ ਊੜੀ ਪੱਟੀ ਬਾਦਲ ਕੇ ਪਿੰਡ ਦੀ ਕਹਿੰਦੀ ਜੌਬ ਮੈਂ ਲਵਾ ਦੂ ਸਰਕਾਰੀ ਉਹਨਾਂ ਦੇ ਇੱਕ ਦੋਸਤ ਗगन ਹੰਜਰਾ ਨੇ ਹਰਵਿੰਦਰ ਸਿੱਧੂ ਨੂੰ ਅਰਜੰਟੀ ਲੋ ਦੇ ਗੀਤ ਲਿਖਣ ਦੀ ਕਲਾ ਬਾਰੇ ਦੱਸਿਆ ਉਦੋਂ ਹਰਵਿੰਦਰ ਸਿੱਧੂ ਪੰਜਾਬੀ ਗਾਇਕਾ ਨਿਮਰਤ ਖਹਿਰਾ ਲਈ ਗੀਤ ਵੀ ਲੱਭ ਰਹੇ ਸੀ ਅਰਜੰਟੀ ਲੋ ਦਾ ਇੱਕ ਗੀਤ ਨਿਮਰਤ ਖਹਿਰਾ ਦੀ ਆਵਾਜ਼ ਦੇ ਵਿੱਚ ਰਿਲੀਜ਼ ਹੋਣਾ ਸਿਲੈਕਟ ਕਰ ਲਿਆ ਗਿਆ ਸੋ 9 ਅਕਤੂਬਰ 2017 ਨੂੰ ਇਹ Song ਰਿਲੀਜ਼ ਹੋਇਆ ਜਿਸ ਦਾ ਨਾਮ ਹੈ ਸੂਟ ਜਿਸ ਨੂੰ ਕੇ ਲੋਕਾਂ ਵੱਲੋਂ ਭਰਮਾ ਹੁੰਗਾਰਾ ਮਿਲਿਆ ਅੱਜ ਇਸ ਗਾਣੇ ਨੂੰ YouTube ਉੱਤੇ 7 ਸਾਲ ਪੂਰੇ ਹੋ ਚੁੱਕੇ ਨੇ ਇਸ ਗਾਣੇ ਨੂੰ YouTube ਉਤੇ 10 ਕਰੋੜ ਤੋਂ ਵੀ ਵੱਧ ਲੋਕ ਦੇਖ ਤੇ ਸੁਣ ਚੁੱਕੇ ਨੇ ਇਸ ਤੋਂ ਬਾਅਦ ਵੀ ਨਿਮਰਤ ਖੈਰਾ ਨੇ ਅਰਜੰਟੀ ਲੋਦੋਂ ਬਹੁਤ ਸਾਰੇ ਗੀਤ ਲਿਖਵਾਏ ਤੇ ਗਾਏ ਜਿਦਾ ਕਿ ਰਾਣੀ ਹਾਰ ਟੌਰ ਲਹंगा ਤੇ ਸੱਜਣਾ ਅਰਜੰਟੀ ਲੋਦੇ ਲਿਖੇ ਤੇ ਨਿਮਰਤ ਖੈਰਾ ਦੇ ਗਾਏ ਇਹ ਸਾਰੇ ਦੇ ਸਾਰੇ ਗੀਤ ਸੁਪਰ ਡੂਪਰ ਹਿੱਟ ਰਹੇ ਲੋਕਾਂ ਨੇ ਇਹਨਾਂ ਸਾਰੇ ਗਾਣਿਆਂ ਨੂੰ ਰੱਜਮਾ ਪਿਆਰ ਦਿੱਤਾ ਇਸ ਤੋਂ ਬਿਨਾ ਹੋਰ ਕਈ ਪੰਜਾਬੀ ਕਲਾਕਾਰਾਂ ਨੇ ਵੀ ਅਰਜੰਟੀ ਲੋਦੋਂ ਗੀਤ ਲਏ ਜਿਵੇਂ ਕਿ ਨਿਸ਼ਾਨ ਭੁੱਲਰ ਨੇ ਮੁੱਛ ਗੁਰਨਾਮ ਭੁੱਲਰ ਨੇ ਉਧਾਰ ਚੱਲਦਾ ਗੀਤ ਲਿਆ ਹਸਤਿੰਦਰ ਨੇ ਪਿੰਡ ਪੁੱਛਦੀ ਗੀਤ ਅਰਜੰਟੀ ਲੋਦੋਂ ਲਿਆ ਇਹਨੇ ਗੀਤ ਹਿੱਟ ਹੋਣ ਤੋਂ ਬਾਅਦ ਅਰਜੰਟ ਈਲੋ ਦਾ ਨਾਮ ਚੰਗੇ ਲਖਾਰੀਆਂ ਦੇ ਵਿੱਚ ਆਉਣ ਲੱਗ ਪਿਆ। ਉਹਨਾਂ ਅਰਜੰਟ ਈਲੋ ਨੇ ਸੋਚਿਆ ਕਿ ਲੋਹਾ ਗਰਮ ਹੈ ਤੇ ਸੱਟ ਮਾਰ ਦੇਣੀ ਚਾਹੀਦੀ ਹੈ। ਸੋ ਉਹਨਾਂ ਨੇ ਆਪਣੇ ਗੀਤਾਂ ਨੂੰ ਵੇਚ ਕੇ ਕਮਾਏ ਪੈਸੇ ਤੋਂ ਹੀ ਆਪਣੇ ਖੁਦ ਦੇ ਗੀਤ ਰਿਕਾਰਡ ਕਰਾਉਣੇ ਸ਼ੁਰੂ ਕਰ ਦਿੱਤੇ। ਇਹਨਾਂ ਨੇ ਆਪਣਾ ਸਭ ਤੋਂ ਪਹਿਲਾ ਗੀਤ ਸਾਲ 2018 ਨੂੰ ਤਰਸੇਮ ਜੱਸੜ ਦੀ ਅਫਸਰ ਮੂਵੀ ਦੇ ਵਿੱਚ ਗਾਇਆ। ਜਿਸ ਗੀਤ ਦਾ ਨਾਮ ਹੈ ਇਸ਼ਕ ਜਿਹਾ ਹੋ ਗਿਆ ਲੱਗਦਾ ਹੈ। ਉਹਨਾਂ ਦਾ ਗਾਇਆ ਇਹ ਪਹਿਲਾ ਜ਼ੌਂਗ ਵੀ ਸੁਪਰ ਡੂਪਰ ਹਿੱਟ ਰਿਹਾ। ਉਸ ਤੋਂ ਬਾਅਦ ਤਾਂ ਜਿਵੇਂ ਉਹਨਾਂ ਨੇ ਹਿੱਟ ਗੀਤਾਂ ਦੀ ਹਨੇਰੀ ਹੀ ਲ ਫੇਰ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ ਸਗੋਂ ਹੜ ਦੇ ਪਾਣੀ ਵਾਂਗੂ ਅੱਗੇ ਨੂੰ ਹੀ ਵਾਦੇ ਚਲੇ ਗਏ ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਆਵਾਜ਼ ਦੇ ਵਿੱਚ ਗੀਤਾਂ ਦੇ ਢੇਰ ਲਾ ਦਿੱਤੇ ਬਾਈ ਬਾਈ ਪੋਨੀ ਜੱਟ ਦੀ ਜਾਨੇ ਮਨ ਸ਼ੇਰਾ ਸਾंभ ਲਈ ਜਾਗਦੇ ਰਹੋ ਕਾਲਾ ਜਾਦੂ ਗੁੱਟ ਤੇ ਕੱਠ ਜਹੇ ਸੁਪਰ ਹਿੱਟ ਗੀਤ ਉਹਨਾਂ ਨੇ ਲੋਕਾਂ ਦੀ ਝੋਲੀ ਪਾਏ ਤੇ ਲੋਕਾਂ ਨੇ ਵੀ ਉਹਨਾਂ ਦੇ ਕਾਏ ਗਾਣਿਆਂ ਦਾ ਪੂਰਾ ਮੁੱਲ ਮੁੜਿਆ ਹੁਣ ਜੇ ਅਰਜੰਟੀਲੋ ਦੇ ਪਸੰਦੀਦਾ ਕਲਾਕਾਰਾਂ ਦੀ ਗੱਲ ਕਰੀਏ ਤਾਂ ਦਸਵੀਂ ਬਾਰਵੀਂ ਦੇ ਵਿੱਚ ਉਹ ਲਤਾ ਮੰਗੇਸ਼ਕਰ ਆਸ਼ਾ ਸਿੰਘ ਮਸਤਾਨਾ ਚਮਕੀਲਾ ਤੇ ਜੱਜੀ ਵੀ ਵਰਗੇ ਕਲਾਕਾਰਾਂ ਨੂੰ ਸੁਣਦੇ ਰਹੇ ਜੋ ਕਿ ਉਹਨਾਂ ਨੇ ਖੁਦ ਆਪਣੀ ਇੰਟਰਵਿਊ ਦੇ ਵਿੱਚ ਦੱਸਿਆ ਜੇ ਅੱਜਕੱਲ ਦੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਦਲਜੀਤ ਦੋਸਾਂਝ ਤੇ ਨਿਮਰਤ ਖਹਿਰਾ ਅਰਜੰਟਿਲੋ ਦੇ ਫੇਵਰੇਟ ਆਰਟਿਸਟ ਨੇ ਅਰਜੰਟਿਲੋ ਨੂੰ ਦਲਜੀਤ ਦੋਸਾਂਝ ਦਾ ਰਾਂਝਾ ਗੀਤ ਤੇ ਨਿਮਰਤ ਖਹਿਰਾ ਦਾ ਐਨ ਐਨ ਰਵਾਇਆ ਕਰ ਸੌਂਗ ਬਹੁਤ ਪਸੰਦ ਹੈ ਉਹਨਾਂ ਨੂੰ ਅਮਰਜੋਤ ਚਮਕੀਲੇ ਦਾ ਗਾਇਆ ਗੀਤ ਮੇਰਾ ਜੀ ਕਰਦਾ ਵੀ ਬਹੁਤ ਵਧੀਆ ਲੱਗਦਾ ਹੈ ਸੋ ਅਰਜੰਟਿਲੋ ਪੁਰਾਣੇ ਗੀਤ ਸੁਣਨ ਦੇ ਵੀ ਕਾਫੀ ਜਾਨਾ ਸ਼ੌਕੀਨ ਨੇ ਨਾਲ ਹੀ ਅਰਜੰਟਿਲੋ ਕਰਨੌਜਲਾ ਦਲਜੀਤ ਦੋਸਾਂਝ ਤੇ ਨਿਮਰਤ ਖਹਿਰਾ ਦੇ ਚ ਸਾਰੇ ਪੰਜਾਬੀ ਕਲਾਕਾਰਾਂ ਦੀ ਦਿਲੋਂ ਰਿਸਪੈਕਟ ਕਰਦੇ ਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਉਹ ਕਰ ਨੌਜਰਾ ਦੇ ਦਲਜੀਤ ਉਸਮਾਨ ਦੀ ਤਾਰੀਫ਼ ਕਰਦੇ ਨਜ਼ਰ ਆਏ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਹ ਬਿਨਾਂ ਕਿਸੇ ਕੰਟਰੋਵਰਸੀ ਦੇ ਆਪਣੀ ਮਿਹਨਤ ਨਾਲ ਅੱਗੇ ਆਏ ਨੇ ਪਰ ਫੇਰ ਵੀ YouTube ਉੱਤੇ ਕਈ ਅਜਿਹੇ ਚੈਨਲ ਵੀ ਮੌਜੂਦ ਨੇ ਜੋ ਬਿਨਾਂ ਕਿਸੇ ਕਾਰਨ ਸਿਰਫ ਵਿਊ ਲੈਣ ਦੇ ਚੱਕਰ 'ਚ ਉਹਨਾਂ ਦਾ ਨਾਂ ਕਿਸੇ ਹੋਰ ਪੰਜਾਬੀ ਕਲਾਕਾਰ ਨਾਲ ਜੋੜ ਦਿੰਦੇ ਨੇ ਜਿਸ ਦਾ ਕੋਈ ਮਤਲਬ ਨਹੀਂ ਹੁੰਦਾ ਅਜਿਹੇ ਝੂਠੇ ਪੱਤਰਕਾਰਾਂ ਲਈ ਅਰਜਨ ਢਿੱਲੋਂ ਨੇ ਇੱਕ ਗੀਤ ਵੀ ਗਾਇਆ ਸੀ ਜਿਸ ਦੇ ਬੋਲ ਨੇ ਦੱਸ ਕੀ ਦੀ ਰੇਲ ਬਣਾਉਣੀ ਆ ਯਾਰ ਆ ਪੱਤਰਕਾਰ ਕੁੜੇ ਬੇਸ਼ੱਕ ਸਾਨੂੰ ਅਰਜੰਟ ਢਿੱਲੋ ਦੇ ਗੀਤਾਂ ਵਿੱਚ ਇਸ਼ਕ ਤੇ ਵੈਲਪੁਣਾ ਨਜ਼ਰ ਆਉਂਦਾ ਹੈ ਪਰ ਫੇਰ ਵੀ ਅਰਜੰਟ ਢਿੱਲੋ ਚੰਗੀ ਤਰ੍ਹਾਂ ਜਾਣਦਾ ਹੈ ਕਿ ਕਿਵੇਂ ਉਹਨਾਂ ਨੇ ਚੱਲ ਰਹੇ ਪੰਜਾਬ ਦੇ ਮੁੱਦਿਆਂ ਨੂੰ ਆਪਣੇ ਗੀਤਾਂ ਦੇ ਵਿੱਚ ਪ੍ਰੋਣਾ ਹੈ ਫੇਰ ਵੀ ਉਹ ਆਪਣੇ ਗੀਤਾਂ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਗੱਲ ਕਰ ਦਿੰਦੇ ਨੇ ਉਹਨਾਂ ਦੇ ਗਾਏ ਗੀਤ ਸੂਰਮੇ ਆਉਣ ਤਰੀਕਾਂ ਤੇ ਪੰਜਾਬ ਕਿਥੇ ਦਬਦਾ ਤੇ ਕੀ ਪਤਾ ਵਰਗੇ ਗੀਤ ਇਸ ਗੱਲ ਦਾ ਸਬੂਤ ਨੇ ਕਿ ਹਾਲੇ ਵੀ ਪੰਜਾਬ ਦੇ ਵਿੱਚ ਚੰਗੇ ਦੇ ਸੂਝਵਾਨ ਲਿਖਾਰੀ ਹੈਗੇ ਨੇ ਜੋ ਸਮੇਂ ਸਿਰ ਲੋਕਾਂ ਨੂੰ ਜਾਗਰੂਕ ਕਰਨ ਦਾ ਕੰਮ ਕਰਦੇ ਰਹੇ ਸੋ ਤੁਹਾਨੂੰ ਅਰਜਨ ਢਿੱਲੋ ਦਾ ਕਿਹੜਾ ਗੀਤ ਪਸੰਦ ਹੈ ਕਮੈਂਟ ਕਰਕੇ ਸਾਨੂੰ ਜਰੂਰ ਦੱਸੋ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜਰੂਰ ਕਰ ਦਿਓ ਐਹੋ ਜਿਹੇ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube ਚੈਨਲ Oh Punjab ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਉਦੋਂ ਤੱਕ ਰੱਬ ਰੱਖਾ